ਜਦੋਂ ਅਸੀਂ ਆਪਦੇ ਹੱਕਾਂ ਦੀ ਮੰਗ ਕਰਦੇ ਹਾਂ ਤਾਂ ਸਾਨੂੰ ਡਾਂਗਾਂ, ਸਾਨੂੰ ਝੂਠੇ ਵਾਅਦੇ, ਸਾਨੂੰ ਲਾਰੇ, ਇਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਦਾ। ਇੱਕ ਪਾਸੇ ਸਰਕਾਰ ਛੱਤੀ ਹਜ਼ਾਰ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੇ ਵੱਡੇ ਵੱਡੇ ਵਾਅਦੇ ਕਰਦੀ ਹੈ, ਜਿਹੜੇ ਪਹਿਲਾਂ ਠੇਕੇ ਤੇ ਰੱਖੇ ਹੋਏ ਹੈ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀਆਂ ਤਿਆਰੀਆਂ ਜਿਹੜੀਆਂ ਪਸ਼ੂ ਪਾਲਣ ਵਿਭਾਗ ਦੇ ਵਿੱਚ।
ਹੂੰ
ਤਾਂ ਲਾਲਜੀਤ ਭੁੱਲਰ ਜੀ ਨਾਲ ਪੈਨਲ ਮੀਟਿੰਗ ਹੋਈ, ਜਿਹਦੇ 'ਚ ਉਹ ਸਿਰਫ ਔਰ ਸਿਰਫ ਆਪਣੇ ਗੁੱਸੇ ਦਾ ਉਹਨਾਂ ਨੇ ਇਜ਼ਹਾਰ ਕੀਤਾ। ਕੋਈ ਪੈਨਲ ਮੀਟਿੰਗ ਨਹੀਂ, ਸਿਰਫ ਨਾਂ ਦੀ ਪੈਨਲ ਮੀਟਿੰਗ ਦੀ ਮੀਟਿੰਗ ਸੀ।
ਹੂੰ
ਉਹਨੇ ਇਹ ਗੁੱਸੇ ਦਾ ਇਜ਼ਹਾਰ ਕੀਤਾ ਕਿ ਤੁਸੀਂ ਮੇਰੇ ਹਲਕੇ ਦੇ ਵਿੱਚ ਰੈਲੀ ਕਰਨ ਕਿਉਂ ਆਏ?
ਕਿੰਨੇ ਟਾਈਮ ਦੀ ਉਹ ਮੀਟਿੰਗ ਸੀ ਜਿਹ 'ਚ ਉਹਨਾਂ ਨੇ ਤੁਹਾਨੂੰ ਕਿਹਾ ਵੀ ਮੇਰੇ ਹਲਕੇ 'ਚ ਰੈਲੀ ਨਹੀਂ ਤੁਸੀਂ ਕਰ ਸਕਦੇ?
ਉਹ ਤਕਰੀਬਨ ਮੈਨੂੰ ਇਹ ਲੱਗਦਾ ਵੀ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਉਹਨਾਂ ਨੇ ਫਿਨਿਸ਼ ਕਰਤੀ।
ਕੋਈ ਤੁਸੀਂ ਜੇ ਉਸ ਮੰਗ ਪੱਤਰ ਕੋਈ ਗੱਲ ਦੱਸੀ ਵੀ ਅਸੀਂ ਪੰਜ ਸੌ ਬਿਆਸੀ ਬੰਦੇ ਆ, ਆਹ ਸਾਡੀ ਮੁਸ਼ਕਲ ਆ, ਕੋਈ ਵੀ ਗੱਲ ਨਹੀਂ ਸੁਣੀ। ਇਹ ਨਾ ਹੋਵੇ ਕੱਲ੍ਹ ਨੂੰ ਉਹਨਾਂ ਕੋਲ ਇਹ ਗੱਲ ਪਹੁੰਚੇ ਤਾਂ ਉਹ ਮੁੱਕਰ ਜਾਣ, ਉਹ ਕਹਿ ਦੇਣ ਵੀ ਮੈਂ ਤਾਂ ਕਿਹਾ ਹੀ ਨਹੀਂ, ਤੁਸੀਂ ਤਾਂ ਨਹੀਂ ਝੂਠ ਮਾਰ ਰਹੇ।
ਮੈਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਇਹਦਾ ਕੋਈ ਫਰਕ ਹੈ। ਇਹ ਵੀ ਬਿਲਕੁਲ ਉਸੇ ਤਰ੍ਹਾਂ ਆਪਣੇ ਹੰਕਾਰ 'ਚ ਹੈ, ਉਸੇ ਤਰ੍ਹਾਂ ਆਪਣੇ ਨਾ ਕੰਮ ਕਰਨ ਦੇ ਮੂਡ ਦੇ ਵਿੱਚ ਹੈ।
ਇੰਨੀ ਕਾਹਲੀ ਕੀ ਪੈ ਗਈ? ਤੁਸੀਂ ਕਹੀ ਜਾਂਦੇ ਹੋ ਵੀ ਅਕਾਲੀ ਤੇ ਕਾਂਗਰਸੀਆਂ ਨਾਲੋਂ ਵੀ ਮਾੜੇ, ਛੇ ਮਹੀਨੇ 'ਚ ਹੀ ਤੁਸੀਂ ਨਿਚੋੜ ਕੱਢਤਾ।
ਤਾਂ ਸਾਨੂੰ ਤਨਖਾਹ ਦੀ ਸਾਨੂੰ ਅੱਜ ਲੋੜ ਹੈ, ਰੈਗੂਲਰ ਹੋਣ ਦੀ ਸਾਨੂੰ ਅੱਜ ਲੋੜ ਹੈ। ਅਸੀਂ ਇਹਨਾਂ ਦੀਆਂ ਹੁਣ ਵੋਟਾਂ ਥੋੜ੍ਹੀ ਦੇਖਦੇ ਰਿਹਾ ਕਰਾਂਗੇ। ਪੀਐਮ ਸਾਹਿਬ ਤੋਂ, ਮੰਤਰੀ ਸਾਹਿਬ ਤੋਂ, ਫਾਈਨਾਂਸ ਮਿਨਿਸਟਰ ਤੋਂ ਤੁਹਾਡੇ ਜਰੀਏ ਇਹ ਗੱਲ ਪੁੱਛਣੀ ਚਾਹੁੰਦਾ ਵੀ ਸਾਡੇ ਸੋਲਾਂ ਸਾਲ ਕਿੱਥੋਂ ਲਿਆ ਕੇ ਦਿਓਗੇ? ਸਾਨੂੰ ਬਿਲਕੁਲ ਅੱਖੋਂ ਪਰੋਖੇ ਕਰਕੇ ਪਸ਼ੂ ਪਾਲਣ ਮਹਿਕਮੇ ਦੇ ਵਿੱਚ ਸਰਕਾਰ ਨੇ ਬਾਹਰੋਂ ਲਿਆ ਕੇ ਮੁੰਡੇ ਨਵੇਂ ਭਰਤੀ ਕੀਤੇ।
ਜਿਹੜੀ ਲੰਪੀ ਸਕਿਨ ਦੀ ਉਹ ਬਿਮਾਰੀ ਆਈ ਸੀ, ਹੁਣ ਕਿਵੇਂ ਆ ਪਿੰਡਾਂ ਦੇ ਵਿੱਚ?
ਜਿਹੜੀ ਵੈਕਸੀਨ ਹੈ ਉਹ ਸਿਰਫ ਔਰ ਸਿਰਫ ਦਸ ਪਰਸੈਂਟ ਪਸ਼ੂਆਂ ਦੀ ਹੋਈ ਹੈ।
ਮਤਲਬ ਉੱਥੇ ਵੀ ਗੋਲਮਾਲ ਆ।
ਸਭ ਕਿਤੇ ਗੋਲਮਾਲ ਹੈ ਜੀ। ਤੁਹਾਨੂੰ ਮੈਂ ਦੱਸਿਆ ਵੀ ਪਰਦੇ ਦੇ ਪਿੱਛੇ ਕੁਝ ਹੋਰ ਹੈ, ਪਰਦੇ ਦੇ ਸਾਹਮਣੇ ਕੁਝ ਹੋਰ ਹੈ। ਇਹ ਸਾਨੂੰ ਮੂੰਹ ਤਾਂ ਖੁੱਲ੍ਹਣੇ ਪਏ, ਇਹ ਗੱਲਾਂ ਤੁਹਾਡੇ ਨਾਲ ਤਾਂ ਸ਼ੇਅਰ ਕਰਨੀਆਂ ਪਈਆਂ, ਕਿਉਂਕਿ ਹੁਣ ਸਾਨੂੰ ਪਤਾ ਹੈ ਸਾਨੂੰ ਬਾਹਰ ਦਾ ਰਸਤਾ ਦਿਖਾਉਣ ਲਈ ਤਿਆਰ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ talk with rattan ਦੇ ਵਿੱਚ, ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਆ ਬੇਰੁਜ਼ਗਾਰਾਂ ਨੂੰ ਨੌਕਰੀ ਦੇਣ ਦਾ, ਜਿਹੜੇ ਠੇਕੇ ਤੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦਾ ਤੇ ਪੰਜਾਬ ਦੇ ਵਿੱਚ ਵੱਡੀ ਤੋਂ ਵੱਡੀ ਇੰਡਸਟਰੀ ਲਿਆਉਣ ਦਾ। ਹਾਲਾਂਕਿ ਇਹ ਕੋਈ ਵਾਅਦੇ ਨਵੇਂ ਨਹੀਂ, ਵਾਅਦੇ ਹਰ ਇੱਕ ਪਾਰਟੀ ਕਰਦੀ ਆ ਤੇ ਜਦੋਂ ਉਹ ਪਾਰਟੀ ਫਿਰ ਸਰਕਾਰ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆਉਂਦੀ ਆ, ਉਦੋਂ ਗੱਲਾਂ ਬਦਲਦੀਆਂ ਬਦਲਦੀਆਂ ਬਦਲ ਜਾਂਦੀਆਂ ਤੇ ਫਿਰ ਪੰਜਵੇਂ ਸਾਲ ਤੇ ਆ ਕੇ ਗੱਡੀ ਖੜ੍ਹ ਜਾਂਦੀ ਆ। ਅੱਜ ਅਸੀਂ ਇਸ ਵਿਸ਼ੇਸ਼ ਮੁਲਾਕਾਤ ਦੇ ਵਿੱਚ ਜਿਹੜੀ ਗੱਲਬਾਤ ਕਰਾਂਗੇ, ਜੇ ਅਸੀਂ ਵੈਟਰਨਰੀ ਡਾਕਟਰਾਂ ਦੀ ਗੱਲ ਕਰਦੇ ਹਾਂ ਜਾਂ ਵੈਟਰਨਰੀ ਫਾਰਮਾਸਿਸਟ ਦੀ ਗੱਲ ਕਰਦੇ ਹਾਂ, ਯਾਨੀ ਕਿ ਜਿਹੜਾ ਪਸ਼ੂ ਪਾਲਣ ਮਹਿਕਮਾ ਗਾ, ਉਹਨਾਂ ਦੇ ਵਿੱਚ ਜਿਹੜੇ ਫਾਰਮਾਸਿਸਟ ਨੇ, ਦਵਾਈਆਂ ਵਾਲੇ ਨੇ ਮੁੰਡੇ, ਜਾਂ ਜਿਹੜੇ ਫੋਰਥ ਕਲਾਸ ਵਰਕਰ ਨੇ, ਉਹ ਪਿਛਲੇ ਸੋਲਾਂ ਸਾਲਾਂ ਤੋਂ ਧੱਕੇ ਖਾ ਰਹੇ ਨੇ ਤੇ ਤਨਖਾਹ ਮਿਲ ਰਹੀ ਆ ਦਸ ਤੋਂ ਗਿਆਰਾਂ ਹਜ਼ਾਰ ਰੁਪਈਆ ਤੇ ਫੋਰਥ ਕਲਾਸ ਨੂੰ ਮਿਲ ਰਹੀ ਆ ਛੇ ਤੋਂ ਸੱਤ ਹਜ਼ਾਰ ਰੁਪਈਆ। ਤੇ ਉਹ ਇੱਕ ਆਸ ਦੇ ਵਿੱਚ ਨੇ ਤੇ ਉਹਨਾਂ ਦੇ ਪਰਿਵਾਰ ਆਸ ਦੇ ਵਿੱਚ ਨੇ ਵੀ ਸਾਨੂੰ ਵੀ ਸਰਕਾਰ ਕਦੇ ਪੱਕੇ ਕਰੂਗੀ, ਸਾਡੀ ਜਿਹੜੀ ਡੁੱਬਦੀ ਬੇੜੀ ਆ ਉਹਨੂੰ ਵੀ ਕਦੇ ਪਾਰ ਲਾਊਗੀ। ਹਾਲਾਂਕਿ ਜੇ ਅਸੀਂ ਗੱਲ ਕਰਦੇ ਹਾਂ ਪਹਿਲਾਂ ਵਾਲੀਆਂ ਸਰਕਾਰਾਂ ਦੀ, ਜੇ ਦੋ ਹਜ਼ਾਰ ਛੇ ਦੀ ਗੱਲ ਕਰ ਲਈਏ, ਉਦੋਂ ਛੇ ਜਾਂ ਸੱਤ ਦੀ ਗੱਲ ਕਰ ਲਈਏ, ਉਦੋਂ ਕਈਆਂ ਨੂੰ ਡਾਕਟਰਾਂ ਨੂੰ ਪੱਕੇ ਕੀਤਾ ਗਿਆ। ਫਿਰ ਗਿਆਰਾਂ ਦੇ ਵਿੱਚ ਆ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋਇਆਗਾ, ਜਾਂਦੇ ਜਾਂਦੇ ਸਰਕਾਰ ਡਾਕਟਰਾਂ ਨੂੰ ਥੋੜ੍ਹਾ ਜਿਹਾ ਨੂੰ ਪੱਕੇ ਕਰ ਗਈ, ਇਹਨਾਂ ਨੂੰ ਹੌਸਲਾ ਹੋਇਆ ਵੀ ਸਾਨੂੰ ਵੀ ਪੱਕੇ ਕੀਤਾ ਜਾਊਗਾ। ਬਹੁਤ ਸਾਰੀਆਂ ਚੀਜ਼ਾਂ ਹੋਈਆਂ ਗਈਆਂ। ਪਹਿਲਾਂ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਕੀਤਾ ਗਿਆ, ਫਿਰ ਸਰਕਾਰ ਨੇ ਇਹਨਾਂ ਨੂੰ ਵਾਪਸ ਲਿਆ ਤੇ ਤਾਣੀ ਉਲਝ ਗਈ। ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਦੀ ਜਿਹੜੀ ਮੁਸ਼ਕਲ ਆ ਉਹ ਚੰਗੀ ਤਰ੍ਹਾਂ ਜਾਣਦੇ ਨੇ। ਕਿਸਾਨ ਜਥੇਬੰਦੀਆਂ ਇਹਨਾਂ ਦਾ ਸਾਥ ਦੇ ਰਹੀਆਂ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਸਾਹਮਣੇ ਇਹ ਮਾਮਲਾ ਉਦੋਂ ਆਉਂਦਾ ਜਦੋਂ ਪਿਛਲੇ ਦਿਨਾਂ ਵਿੱਚ ਲੰਪੀ ਸਕਿਨ ਨਾਮ ਦੀ ਬਿਮਾਰੀ ਪਸ਼ੂਆਂ ਦੇ ਵਿੱਚ ਫੈਲਦੀ ਆ ਤੇ ਇਹਨਾਂ ਦਾ ਬਾਈਕਾਟ ਕੀਤਾ ਹੁੰਦਾ ਤੇ ਉਹ ਇਹਨਾਂ ਨੂੰ ਘਰਾਂ ਦੇ ਵਿੱਚ ਜਾਂਦੇ ਨੇ, ਮਨਾਉਣ ਜਾਂਦੇ ਨੇ ਤੇ ਲੋਕਾਂ ਦੀ ਮਦਦ ਵਾਸਤੇ ਆਪਣੇ ਘਰਾਂ ਤੋਂ ਬਾਹਰ ਨਿਕਲਦੇ ਨੇ। ਜੋ ਵੀ ਇਹਨਾਂ ਦਾ ਦੁੱਖੜਾ ਗਾ ਉਹ ਸਾਰੀ ਗੱਲਬਾਤ ਦੇ ਵਿੱਚ ਅੱਜ ਅਸੀਂ ਸੁਣਾਵਾਂਗੇ ਤੁਹਾਨੂੰ ਤੇ ਉਮੀਦ ਕਰਦੇ ਹਾਂ ਗੱਲਬਾਤ ਸਰਕਾਰ ਤੱਕ ਵੀ ਪਹੁੰਚੂਗੀ ਤੇ ਇਹਨਾਂ ਦਾ ਹੱਲ ਜ਼ਰੂਰ ਹੋਊਗਾ। ਸਾਡੇ ਨਾਲ ਮੌਜੂਦ ਰਹਿਣਗੇ, ਇਹਨਾਂ ਦੀ ਇੱਕ ਯੂਨੀਅਨ ਬਣੀ ਵੀ ਆ, ਉਹਨਾਂ ਦੇ ਸਪੋਕਸਪਰਸਨ ਨੇ gurpreet singh. ਗੁਰਪ੍ਰੀਤ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨ ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਧੰਨਵਾਦ ਇਸ ਲਈ ਹੈ ਕਿ ਤੁਸੀਂ ਇਹੋ ਜਿਹੇ ਭਖਦੇ ਮੁੱਦੇ ਸਮੇਂ-ਸਮੇਂ ਤੇ ਚੱਕਦੇ ਰਹਿੰਦੇ ਹੋ ਤੇ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹੋ, ਤਾਂ ਜੋ ਆਵਾਮ ਹੈ ਜਿਹੜੀ, ਜੋ ਕਿ ਲੋਕਤੰਤਰ ਦੇ ਵਿੱਚ ਜਿਹਦਾ ਅਸੀਂ ਆਪਾਂ ਦੇਖਦੇ ਹਾਂ ਕਿ ਜੇ ਆਵਾਮ ਸੌਂ ਜਾਂਦੀ ਹੈ ਤਾਂ ਲੋਕਤੰਤਰ ਦੇ ਵਿੱਚ ਜਿਹੜੇ ਉਹਨਾਂ ਦੇ ਹੱਕਾਂ ਦਾ ਉਹ ਘਾਣ ਹੋਣ ਲੱਗ ਜਾਂਦਾ। ਇਸ ਚੀਜ਼ ਨੂੰ ਤੁਸੀਂ ਸਮੇਂ-ਸਮੇਂ ਤੇ ਉਠਾਉਂਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਗੁਰਪ੍ਰੀਤ ਜੀ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਆ, ਸਰਕਾਰ ਭਲੀ ਭਾਂਤ ਜਾਣਦੀ ਆ ਤੁਹਾਡੇ ਬਾਰੇ ਕਿ ਨਹੀਂ ਪਤਾ ਵੀ ਇਹ ਬੰਦੇ ਹੈਗੇ ਧਰਤੀ ਤੇ?
ਦੇਖੋ ਜੀ, ਸਾਡਾ ਇਹ ਮੰਨਣਾ ਹੈ ਵੀ ਭਗਵੰਤ ਮਾਨ ਜੀ ਨਾਲੋਂ ਜ਼ਿਆਦਾ ਵਧੀਆ ਸਾਨੂੰ ਜਾਂ ਸਾਡੇ ਕੇਡਰ ਨੂੰ ਕੋਈ ਨਹੀਂ ਜਾਣਦਾ, ਕਿਉਂਕਿ ਅਕਾਲੀ ਸਰਕਾਰ ਵੇਲੇ ਸਾਡਾ ਜਦੋਂ ਦੁਖਾਂਤ ਬਹੁਤ ਹੀ ਵੱਡੇ ਪੱਧਰ ਤੇ ਅਸੀਂ ਮੋਹਾਲੀ ਧਰਨਾ ਲਾਇਆ ਹੋਇਆ ਸੀ, ਤਾਂ ਭਗਵੰਤ ਮਾਨ ਜੀ ਨੇ ਸਪੈਸ਼ਲ ਜਾ ਕੇ ਉਸ ਸਮੇਂ ਸਾਨੂੰ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਸਾਡੇ ਬਾਰੇ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕੀਤੀ ਔਰ ਉਸ ਤੋਂ ਬਾਅਦ ਵੀ ਸਮੇਂ-ਸਮੇਂ ਤੇ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਸੰਗਰੂਰ ਦੇ ਜਿਹੜੇ ਵੈਟਰਨਰੀ ਫਾਰਮਾਸਿਸਟ ਆ ਉਹ ਮਿਲਦੇ ਰਹਿੰਦੇ, ਇਹਨਾਂ ਦੇ ਪਿੰਡਾਂ ਦੇ ਨੇੜੇ ਤੇੜੇ ਦੇ ਹੈ ਉਹ ਵੀ ਇਹਨਾਂ ਦੇ ਪਰਿਵਾਰ ਨੂੰ ਵੀ ਮਿਲਦੇ ਰਹਿੰਦੇ ਔਰ ਉਸ ਦੁਖਾਂਤ ਦਾ ਇਹਨਾਂ ਨੂੰ ਭਲੀ ਭਾਂਤੀ ਪਤਾ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਰਾਜਨੀਤੀ ਦਾ ਜਿਹੜਾ ਮਾਨਚਿੱਤਰ ਹੈ ਉਹਦੇ ਸਾਹਮਣੇ ਕੁਝ ਹੋਰ ਹੁੰਦਾ ਹੈ ਔਰ ਪਰਦੇ ਦੇ ਪਿੱਛੇ ਕੁਝ ਹੋਰ ਹੁੰਦਾ ਹੈ।
ਹੂੰ ਹੂੰ
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਦਰਸ਼ਕਾਂ ਨੂੰ ਵੀ ਇਹ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਮਾਨਚਿੱਤਰ ਰਾਜਨੀਤੀ ਦਾ ਹੈ, ਇਹਦੇ ਸਾਹਮਣੇ ਰੁਜ਼ਗਾਰ ਵੀ ਦਿੱਤੇ ਜਾਂਦੇ ਹੈ, ਬੇਰੁਜ਼ਗਾਰੀ ਦੂਰ ਕਰਨ ਦੀਆਂ ਗੱਲਾਂ, ਨਸ਼ੇ ਦੂਰ ਕਰਨ ਦੀਆਂ ਗੱਲਾਂ ਵਗੈਰਾ ਵਗੈਰਾ ਜੋ ਤੁਹਾਡੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਤੁਹਾਨੂੰ ਸੁਣਨ ਨੂੰ ਮਿਲਦੀਆਂ। ਲੇਕਿਨ ਮਾਨਚਿੱਤਰ ਦੇ ਪਿਛਲੇ ਪਾਸੇ ਜੇਕਰ ਆਪਾਂ ਜਾਈਏ ਤਾਂ ਇਹੀ ਲੀਡਰ, ਇਹੀ ਮੰਤਰੀ, ਇਹੀ ਲੋਕ ਆਪਣੇ ਬੇਵਸੀ ਦਾ ਜ਼ਿਕਰ ਸਾਡੇ ਕੋਲ ਕਰਦੇ ਆ। ਉਹ ਕਹਿੰਦੇ ਆ ਵੀ ਅਸੀਂ ਬੇਵਸ ਹਾਂ, ਅਸੀਂ ਇਹ ਕੁਝ ਨਹੀਂ ਕਰ ਸਕਦੇ।
ਹੂੰ।
ਇਹ ਬੜੀ ਬੜਾ ਦੁਖਾਂਤ ਹੈ, ਤਰਾਸਦੀ ਹੈ ਸਾਡੀ ਵੀ ਅਸੀਂ ਜਿਨ੍ਹਾਂ ਨੂੰ ਆਪਣਾ ਸਭ ਕੁਝ ਸਮਝ ਕੇ ਚੋਣਾਂ ਦੇ ਵਿੱਚ ਵੋਟਾਂ ਪਾ ਕੇ ਲੈ ਕੇ ਆਉਂਦੇ ਹਾਂ, ਔਰ ਵੱਡੇ ਔਰ ਇਸ ਵਾਰ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਬਹੁਤ ਵੱਡੇ ਬਦਲਾਅ ਦੇ ਵਿੱਚ ਬਦਲਾਅ ਦੇ ਇੱਕ ਸਾਨੂੰ ਸੁਪਨੇ ਸੀਗੇ, ਉਸ ਦੇ ਵਿੱਚ ਅਸੀਂ ਇੱਕ ਮਤਲਬ ਵੋਟਾਂ ਪਾ ਕੇ ਇਸ ਇਹਨਾਂ ਨੂੰ ਲੈ ਕੇ ਆਏ, ਲੇਕਿਨ ਸਾਨੂੰ ਕੁਛ ਵੀ ਨਹੀਂ। ਸੇਮ ਉਸੇ ਤਰ੍ਹਾਂ ਜਿਵੇਂ ਅਕਾਲੀਆਂ ਨੂੰ ਅਕਾਲੀਆਂ ਵੱਲੋਂ ਸਾਨੂੰ ਕੁੱਟਿਆ ਮਾਰਿਆ ਜਾਂਦਾ ਸੀ, ਸਾਡਾ ਹਰੇਕ ਤਰ੍ਹਾਂ ਦਾ ਸਾਡੇ 'ਤੇ ਤਸ਼ੱਦਦ ਕੀਤਾ ਜਾਂਦਾ ਸੀ, ਬਿਲਕੁਲ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ, ਮੈਂ ਕਹੂੰਗਾ ਬਲਕਿ ਇਹਨਾਂ ਨੇ ਤਾਂ ਉਸ ਤੋਂ ਵੀ ਅੱਗੇ ਵੱਧ ਕੇ ਕੀਤਾ, ਕਿਉਂਕਿ ਇਹਨਾਂ 'ਤੇ ਸਾਨੂੰ ਬੜਾ ਮਾਣ ਸੀ। ਸਾਨੂੰ ਇਸ ਤਰ੍ਹਾਂ ਦਾ ਬਿਲਕੁਲ ਵੀ ਆਸ ਨਹੀਂ ਸੀ ਵੀ ਇਹ ਵੀ ਸਾਨੂੰ ਸਾਡੇ ਨਾਲ ਉਸੇ ਤਰ੍ਹਾਂ ਦਾ ਕਰਨਗੇ ਜੋ ਕਾਂਗਰਸੀ ਤੇ ਅਕਾਲੀ ਪਹਿਲਾਂ ਕਰਦੇ ਆਏ।
ਇੱਕ ਬਾਈ ਜੀ ਮੈਨੂੰ ਹੋਰ ਗੱਲ ਦੱਸੋ, ਪਿਛਲੇ ਦਿਨਾਂ ਦੇ ਵਿੱਚ ਵੈਟਰਨਰੀ ਵਿਭਾਗ ਦੇ ਵਿੱਚ ਕੁਛ ਕੁ ਭਰਤੀਆਂ ਹੋਈਆਂ, ਪੰਜਾਬ ਦੇ ਵੀ ਤੀਹ ਪੈਂਤੀ ਨੌਜਵਾਨ ਰੱਖੇ ਆ, ਫਿਰ ਹਰਿਆਣੇ ਵਾਲੇ ਵੀ ਰੱਖ ਲਏ, ਰਾਜਸਥਾਨ ਵਾਲੇ ਵੀ ਰੱਖ ਲਏ, ਉਹ ਕਿਵੇਂ ਆ?
ਜੀ ਜੀ ਜੀ। ਦੇਖੋ ਜੀ, ਇਹੀ ਤਰਾਸਦੀ ਹੈ, ਤੁਸੀਂ ਬੜੀ ਸਾਡੀ ਜਿਹੜੀ ਨਬਜ਼ ਫੜੀ ਵੀ ਅਸੀਂ ਪਿਛਲੇ ਸੋਲਾਂ ਸਾਲ ਤੋਂ ਧੱਕੇ ਖਾਂਦੇ ਆ ਰਹੇ ਹਾਂ ਇਸ ਮਹਿਕਮੇ ਦੇ ਵਿੱਚ ਠੇਕੇ ਦੇ ਉੱਪਰ, ਔਰ ਪਿੰਡਾਂ ਦੇ ਵਿੱਚ ਤਾਂ ਲੋਕ ਸਾਨੂੰ ਹੀ ਡਾਕਟਰ ਸਮਝਦੇ ਆ, ਸਾਨੂੰ ਹੀ ਸਭ ਕੁਝ ਸਮਝਦੇ ਆ।
ਜੀ
ਉਹਨਾਂ ਨੂੰ ਨਹੀਂ ਪਤਾ ਇਹ ਫਾਰਮਾਸਿਸਟ ਹੈ, ਉਹਨਾਂ ਨੂੰ ਨਹੀਂ ਪਤਾ ਇਹ ਕਲਾਸ ਫੋਰ ਹੈ, ਉਹਨਾਂ ਨੂੰ ਨਹੀਂ ਪਤਾ ਇਹ ਵੈਟਰਨਰੀ ਆਫੀਸਰ ਹੈ।
ਜੀ
ਉਹਨਾਂ ਨੂੰ ਤਾਂ ਜੋ ਉਹਨਾਂ ਦੇ ਦੁੱਖ ਦਰਦ ਦੇ ਵਿੱਚ ਉਹਨਾਂ ਦੇ ਪਸ਼ੂਆਂ ਦੀ ਸਾਂਭ ਸੰਭਾਲ, ਪਸ਼ੂਆਂ ਦਾ ਇਲਾਜ ਜਾ ਕੇ ਕਰਦਾ, ਉਹੀ ਉਹਨਾਂ ਲਈ ਡਾਕਟਰ ਹੈ। ਸਾਨੂੰ ਬਿਲਕੁਲ ਅੱਖੋਂ ਪਰੋਖੇ ਕਰਕੇ ਪਸ਼ੂ ਪਾਲਣ ਮਹਿਕਮੇ ਦੇ ਵਿੱਚ ਸਰਕਾਰ ਨੇ ਬਾਹਰੋਂ ਲਿਆ ਕੇ ਮੁੰਡੇ ਨਵੇਂ ਭਰਤੀ ਕੀਤੇ,
ਜੀ।
ਜੋ ਕਿ ਅਸੀਂ ਸਮਝਦੇ ਹਾਂ ਸਾਡਾ ਹੱਕ ਸੀ, ਸਾਡਾ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ ਸੀ, ਲੇਕਿਨ ਉਹਨਾਂ ਨੇ ਉਹੀ ਗੱਲ ਜਿਵੇਂ ਆਪਾਂ ਪਹਿਲਾਂ ਕਰਕੇ ਹਟੇ ਹਾਂ, ਪਰਦੇ ਉੱਪਰ ਇੱਕ ਇਹ ਪੇਸ਼ ਕਰਨਾ ਸੀ ਵੀ ਹਾਂ ਸਰਕਾਰ ਕੋਲ ਬਾਹਰਲਿਆਂ ਨੂੰ ਵੀ ਰੁਜ਼ਗਾਰ ਦੇਣ ਲਈ ਸਮਰੱਥ ਸਰਕਾਰ ਹੈ, ਜਦੋਂ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ।
ਹੂੰ ਹੂੰ ਹੂੰ
ਜੋ ਪਿੱਛੇ ਹੋ ਗਿਆ, ਜੋ ਜਿਨ੍ਹਾਂ ਨੂੰ ਚਾਹੇ ਠੇਕੇ ਤੇ ਭਰਤੀ ਕੀਤਾ, ਉਹਨਾਂ ਬਾਰੇ ਸਰਕਾਰ ਬਿਲਕੁਲ ਨਹੀਂ ਸੋਚ ਰਹੀ। ਸਰਕਾਰ ਨਵਿਆਂ ਨੂੰ ਨਵਿਆਂ ਨੂੰ ਮਤਲਬ ਬਾਹਰਲੇ ਸੂਬਿਆਂ ਤੋਂ ਬੁਲਾ ਕੇ ਭਰਤੀ ਕਰਨ ਦਾ ਮੈਨੂੰ ਨਹੀਂ ਪਤਾ ਇਹਦੇ ਪਿੱਛੇ ਇਹਨਾਂ ਦੀ ਕੀ ਮਨਸ਼ਾ ਹੈ, ਕੀ ਕਾਰਨ ਹੈ ਇਹਦਾ।
ਹੂੰ ਜੀ। ਜਿਵੇਂ ਜੇ ਤੁਹਾਡੀ ਗੱਲ ਕਰ ਲਈਏ ਤਾਂ ਤੁਸੀਂ ਪੰਜ ਸੌ ਬਿਆਸੀ ਜਣੇ ਹੋ ਪੰਜਾਬ 'ਚ ਤੇ ਫੋਰਥ ਕਲਾਸ ਵੀ ਪੰਜ ਸੌ ਬਿਆਸੀ ਆ, ਕੁੱਲ ਸਾਢੇ ਗਿਆਰਾਂ ਸੌ ਤੋਂ ਉੱਪਰ ਬੰਦੇ ਹੋ ਗਏ ਤੁਸੀਂ।
ਜੀ ਜੀ ਜੀ
ਤੇ ਤੁਹਾਨੂੰ ਇਦਾਂ ਵੀ ਕਿਹਾ ਗਿਆ ਗਾ ਵੀ ਤੁਹਾਨੂੰ ਕੱਢ ਦਾਂਗੇ, ਹਟਾ ਦਾਂਗੇ।
ਬਿਲਕੁਲ। ਤੁਸੀਂ ਬੜੀ ਵਧੀਆ ਗੱਲ ਇਹ ਜ਼ਿਕਰ ਕੀਤਾ। ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡਾ ਸਰਕਾਰ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ, ਤਾਂ ਸਾਡੇ ਕੋਲ ਇੱਕੋ ਹੀ, ਲੋਕਤੰਤਰ ਦੇ ਵਿੱਚ ਆਪਾਂ ਕਹਿ ਦਈਏ ਆਪਣੇ ਕੋਲ ਇੱਕੋ ਹੀ ਹਥਿਆਰ ਹੁੰਦਾ, ਆਪਾਂ ਬਾਈਕਾਟ ਕਰ ਸਕਦੇ ਹੁੰਦੇ ਹਾਂ, ਆਪਾਂ ਸੜਕਾਂ ਤੇ ਆ ਸਕਦੇ ਹੁੰਦੇ ਹਾਂ, ਆਪਾਂ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹੁੰਦੇ ਹਾਂ।
ਹੂੰ
ਤਾਂ ਅਸੀਂ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਚੀਜ਼ਾਂ ਦਾ ਬਾਈਕਾਟ ਨਹੀਂ ਕੀਤਾ, ਅਸੀਂ ਸਿਰਫ ਵੈਕਸੀਨ ਦਾ ਬਾਈਕਾਟ ਕੀਤਾ ਬਾਈਕਾਟ ਕੀਤਾ। ਤਾਂ ਉਹ ਬਾਈਕਾਟ ਕਰਨ ਦੇ ਬਾਅਦ ਡਾਇਰੈਕਟਰ ਪਸ਼ੂ ਪਾਲਣ ਨੇ ਸਾਨੂੰ ਜ਼ਿਲ੍ਹਾਵਾਰ ਮੀਟਿੰਗਾਂ ਕਰਕੇ ਧਮਕੀਆਂ ਦਿੱਤੀਆਂ ਵੀ ਅਸੀਂ ਤੁਹਾਨੂੰ ਬਾਹਰ ਕੱਢ ਦਿਆਂਗੇ।
ਹੂੰ ਕੀ ਨਾਮ ਆ ਡਾਇਰੈਕਟਰ ਦਾ?
ਡਾਇਰੈਕਟਰ ਸੁਭਾਸ਼ ਚੰਦਰ ਜੀ।
ਹੂੰ
ਤਾਂ ਤੁਸੀਂ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਔਰ ਤੁਹਾਡੇ ਦਰਸ਼ਕਾਂ ਨੂੰ ਵੀ ਦੱਸਣੀ ਚਾਹੁੰਦਾ ਵੀ ਇੱਕ ਪਾਸੇ ਸਰਕਾਰ ਛੱਤੀ ਹਜ਼ਾਰ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੇ ਵੱਡੇ ਵੱਡੇ ਵਾਅਦੇ ਕਰਦੀ ਹੈ, ਤੇ ਗਰਾਊਂਡ ਰਿਐਲਿਟੀ ਮੈਂ ਤੁਹਾਨੂੰ ਦੱਸਦਾ ਤੁਹਾਡੇ ਇਸ ਮਾਧਿਅਮ ਰਾਹੀਂ ਵੀ ਜਿਹੜੇ ਪਹਿਲਾਂ ਠੇਕੇ ਤੇ ਰੱਖੇ ਹੋਏ ਹੈ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਦੀਆਂ ਤਿਆਰੀਆਂ ਜਿਹੜੀਆਂ ਪਸ਼ੂ ਪਾਲਣ ਵਿਭਾਗ ਦੇ ਵਿੱਚ ਜਿਹੜਾ ਪਸ਼ੂ ਪਾਲਣ ਡਾਇਰੈਕਟਰ ਹੈ ਉਹ ਕਰ ਚੁੱਕਿਆ, ਔਰ ਉਸ ਦੀ ਉਹ ਸ਼ਰੇਆਮ ਸਾਨੂੰ ਜਾਣਕਾਰੀ ਵੀ ਦਿੰਦਾ ਹੈ ਤੇ ਸਾਰਿਆਂ ਨੂੰ, ਤੁਹਾਨੂੰ ਵੀ ਦੱਸੇਗਾ, ਮੀਡੀਆ ਨੂੰ ਵੀ ਦੱਸ ਰਿਹਾ ਉਹ।
ਹੂੰ ਹੂੰ
ਤੇ ਪਸ਼ੂ ਪਾਲਣ ਮਹਿਕਮੇ ਦੇ ਜਿਹੜੇ ਮੰਤਰੀ ਹੈ ਜਾਂ ਹੋਰ, ਉਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੈ ਮਹਿਕਮੇ ਦੇ ਵਿੱਚ ਜਿਹੜੇ ਰੈਗੂ ਠੇਕੇ ਦੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦੀਆਂ।
ਇਹ ਨਾ ਹੋਵੇ ਕੱਲ੍ਹ ਨੂੰ ਉਹਨਾਂ ਕੋਲ ਇਹ ਗੱਲ ਪਹੁੰਚੇ ਤਾਂ ਉਹ ਮੁੱਕਰ ਜਾਣ, ਉਹ ਕਹਿ ਦੇਣ ਵੀ ਮੈਂ ਤਾਂ ਕਿਹਾ ਹੀ ਨਹੀਂ, ਤੁਸੀਂ ਤਾਂ ਨਹੀਂ ਝੂਠ ਮਾਰ ਰਹੇ?
ਜੀ ਬਿਲਕੁਲ, ਮੈਂ ਇਕੱਲਾ ਨਹੀਂ, ਫਰੀਦਕੋਟ ਬਕਾਇਦਾ ਪੰਜ ਛੇ ਜ਼ਿਲ੍ਹਿਆਂ ਦੀ ਮੀਟਿੰਗ ਹੋਈ, ਫਾਰਮਾਸਿਸਟ ਬੁਲਾਏ ਗਏ ਡਾਇਰੈਕਟਰ ਪਸ਼ੂ ਪਾਲਣ ਮੰਤਰ ਆਪਣਾ ਡਾਇਰੈਕਟਰ ਪਸ਼ੂ ਪਾਲਣ ਵੱਲੋਂ, ਔਰ ਬਠਿੰਡਾ 'ਚ ਮਾਨਸਾ ਤੇ ਬਠਿੰਡਾ ਦੇ ਫਾਰਮਾਸਿਸਟ ਬੁਲਾਏ ਗਏ ਔਰ ਬਕਾਇਦਾ ਸਾਡੀ ਮੀਟਿੰਗ ਹੋਈ ਜਿਹਦੇ 'ਚ ਗੱਲ ਟੁੱਟ ਗਈ।
ਹੂੰ ਹੂੰ ਹਾਂ
ਉਹਨਾਂ ਨੇ ਇਹ ਗੱਲ ਕਹੀ ਵੀ ਜੇਕਰ ਤੁਸੀਂ ਇਹ ਵੀਹ ਪਰਸੈਂਟ ਜੋ ਕੰਮ ਕਰਦੇ ਹੋ, ਅੱਸੀ ਪਰਸੈਂਟ ਕੰਮ ਦੀ ਕੋਈ ਵੈਲਿਊ ਨਹੀਂ। ਦੇਖੋ ਤੁਸੀਂ ਗੱਲ ਤਰਾਸਦੀ ਹੈ, ਅੱਸੀ ਪਰਸੈਂਟ ਕੰਮ ਦੀ ਕੋਈ ਵੈਲਿਊ ਨਹੀਂ।
ਹਾਂ
ਜਿਹੜਾ ਅਸੀਂ ਡਾਕਟਰਸ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਪਸ਼ੂ ਪਾਲਣ ਹੈ ਜਿਹੜਾ ਮਹਿਕਮਾ ਹੈ ਉਹਦਾ ਕੰਮ ਕਰਦੇ ਹਾਂ ਅਸੀਂ, ਅਸੀਂ ਇੱਥੇ ਡਾਇਰੈਕਟਰ ਨੂੰ ਰਿਪਰੈਜ਼ੈਂਟ ਕਰਦੇ ਹਾਂ, ਅਸੀਂ ਮਹਿਕਮੇ ਨੂੰ ਰਿਪਰੈਜ਼ੈਂਟ ਕਰਦੇ ਹਾਂ, ਅਸੀਂ ਗਵਰਨਮੈਂਟ ਨੂੰ ਰਿਪਰੈਜ਼ੈਂਟ ਕਰਦੇ ਹਾਂ ਹਸਪਤਾਲਾਂ ਦੇ ਵਿੱਚ, ਉਹਦੀ ਕੋਈ ਵੈਲਿਊ ਨਹੀਂ। ਜਿਹੜਾ ਵੀਹ ਪਰਸੈਂਟ ਕੰਮ ਅਸੀਂ ਨਹੀਂ ਕਰ ਰਹੇ ਉਹਦੇ ਆਧਾਰ ਤੇ ਸਾਨੂੰ ਮਹਿਕਮੇ ਦਾ ਤੋਂ ਬਾਹਰ ਦਾ ਰਸਤਾ ਦਿਖਾਉਣ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ। ਉਹਦੇ ਜਾਗਦੇ ਜਿਉਂਦੇ ਕਾਫੀ ਮੇਰੇ ਵੀਰ ਮੀਟਿੰਗ ਦੇ ਵਿੱਚ ਸੀ, ਉਹ ਸਬੂਤ ਹੈਗੇ ਆ, ਤੇ ਡਾਇਰੈਕਟਰ ਖੁਦ ਔਰ deputy directors S V O, senior veterinary officers ਵੀ ਉਹ ਮੀਟਿੰਗ ਦੇ ਵਿੱਚ ਸੀਗੇ, ਹਾਜ਼ਰ ਸੀ।
ਇੱਕ ਇਹ ਗੱਲ ਵੀ ਸੱਚ ਆ, ਬਹੁਤ ਸਾਰੇ ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ, ਉੱਥੇ ਫਾਰਮਾਸਿਸਟ ਜਾਂ ਫੋਰਥ ਕਲਾਸ ਵਰਕਰ ਹੀ ਕੰਮ ਦੇਖਦੇ ਆ ਸਾਰਾ।
ਬਿਲਕੁਲ, ਕਾਫੀ ਤਕਰੀਬਨ ਡੇਢ ਸੌ ਹਸਪਤਾਲ ਇਸ ਤਰ੍ਹਾਂ ਦਾ ਹੈ, ਜਿਹੜੇ ਸਾਡੇ ਇਹ ਹਸਪਤਾਲ ਹੈ ਪੰਜ ਸੌ ਬਿਆਸੀ, ਇਹਦੇ ਵਿੱਚ ਡੇਢ ਸੌ ਹਸਪਤਾਲ ਇਹੋ ਜਿਹਾ ਜਿੱਥੇ ਵੈਟਰਨਰੀ ਡਾਕਟਰ ਦੀ ਡਾਕਟਰ ਦੀ ਪੋਸਟ ਤਾਂ ਹੈ ਲੇਕਿਨ ਡਾਕਟਰ ਨਹੀਂ ਹੈ।
ਹੂੰ ਹਾਂ ਹਾਂ
ਉੱਥੇ ਸਾਰਾ ਕੰਮਕਾਜ ਵੈਟਰਨਰੀ ਫਾਰਮਾਸਿਸਟ ਦੇਖਦਾ ਹੈ।
ਹੂੰ
ਜਿੱਥੇ ਵੈਟਰਨਰੀ ਫਾਰਮਾਸਿਸਟ ਵੀ ਨਹੀਂ ਹੈ ਉੱਥੇ ਕਲਾਸ ਫੋਰ ਵੀ ਦੇਖਦੇ ਆ, ਇਹ ਕੰਮ ਕਰਦੇ ਆ।
ਹੂੰ ਹਾਂ
ਮੇਰੇ ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਹੈਰਾਨ ਹੋ ਜਾਓਗੇ, ਪਸ਼ੂ ਪਾਲਣ ਜਿਹੜਾ ਮਹਿਕਮਾ ਹੈ ਉਹ ਸਾਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਵੀ ਕਿਹਦੇ ਸਹਾਰੇ ਚੱਲ ਰਿਹਾ ਹੈ।
ਹੂੰ ਹੂੰ
ਜਦੋਂ ਅਸੀਂ ਤਨਖਾਹਾਂ ਦੀ ਮੰਗ ਕਰਦੇ ਹਾਂ, ਜਦੋਂ ਅਸੀਂ ਰੈਗੂਲਰ ਹੋਣ ਦੀ ਮੰਗ ਕਰਦੇ ਹਾਂ, ਉਦੋਂ ਇਹਨਾਂ ਦੇ ਹੱਥ ਖੜੇ ਹੁੰਦੇ ਆ। ਜਦੋਂ ਆ ਕੇ ਪਿੰਡਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ, ਮਹਿਕਮਾ ਆਉਂਦਾ ਹੈ, ਆਲਾ ਅਧਿਕਾਰੀ ਆਉਂਦੇ ਹੈ, ਤਾਂ ਛੋਟੀ ਛੋਟੀ ਗੱਲ ਦੀ ਜ਼ਿੰਮੇਵਾਰੀ ਉਹ ਸਾਡੇ ਤੇ ਥੋਪਦੇ ਹੈ ਵੀ ਆਹ ਨਹੀਂ ਹੋਇਆ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ। ਹਾਲਾਂਕਿ ਇੱਕ ਇੱਕ ਫਾਰਮਾਸਿਸਟ ਦੇ ਅੰਡਰ ਤਿੰਨ ਤਿੰਨ ਚਾਰ ਚਾਰ ਪਿੰਡ ਆਉਂਦੇ ਆ, ਜਿਨ੍ਹਾਂ ਦੀ ਪਸ਼ੂਆਂ ਦੀ ਗਿਣਤੀ ਘੱਟੋ ਘੱਟ ਛੇ ਛੇ ਹਜ਼ਾਰ ਪਸ਼ੂ ਹੈਗੇ ਆ, ਤੇ ਉਹ ਛੇ ਛੇ ਹਜ਼ਾਰ ਪਸ਼ੂਆਂ ਦੇ ਟੈਗਿੰਗ ਤੋਂ ਲੈ ਕੇ ਵੈਕਸੀਨ, ਉਹਨਾਂ ਦੇ ਟੀਕੇ ਭਰਨ ਤੋਂ ਲੈ ਕੇ ਉਹਨਾਂ ਦੇ ਬਿਮਾਰੀਆਂ ਦੀਆਂ ਦਵਾਈਆਂ ਦੇਣ ਤੱਕ ਦੀ ਸਾਰੀ ਜ਼ਿੰਮੇ ਫਾਰਮਾਸਿ ਜ਼ਿੰਮੇਵਾਰੀ ਫਾਰਮਾਸਿਸਟ ਦੀ ਹੈ, ਜਿਹਨੂੰ ਕਿ ਬਹੁਤ ਹੀ ਘੱਟ ਤਨਖਾਹ ਤੇ ਰੱਖਿਆ ਹੋਇਆ।
ਹੂੰ ਹੂੰ
ਜਦੋਂ ਅਸੀਂ ਆਪਦੇ ਹੱਕਾਂ ਦੀ ਮੰਗ ਕਰਦੇ ਹਾਂ ਤਾਂ ਸਾਨੂੰ ਡਾਂਗਾਂ, ਸਾਨੂੰ ਝੂਠੇ ਵਾਅਦੇ, ਸਾਨੂੰ ਲਾਰੇ, ਇਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਦਾ।
ਜਿਹੜੀ ਹੁਣ ਨਵੀਂ ਸਰਕਾਰ ਆ, ਮਾਨ ਸਰਕਾਰ, ਇਹਦੇ ਕਿਸੇ ਮੰਤਰੀ ਸੰਤਰੀ ਮੁੱਖ ਮੰਤਰੀ ਕਿਸੇ ਨੂੰ ਮਿਲੇ ਹੋ?
ਜੀ ਜੀ ਅਸੀਂ ਪਿੱਛੇ ਮਤਲਬ ਸਾਨੂੰ ਜਦੋਂ ਮੀਟਿੰਗ ਨਾ ਮਿਲਦੀ ਦੇਖ ਕੇ ਅਸੀਂ ਰੈਲੀ ਕੀਤੀ ਪੱਟੀ ਲਾਲਜੀਤ ਭੁੱਲਰ ਦੇ ਹਲਕੇ ਦੇ ਵਿੱਚ, ਤਾਂ ਉਹਨਾਂ ਦੀ ਮੈਸੇਜ ਸਾਡੀ ਭੈਣ ਨੇ ਸਾਨੂੰ ਸਾਡੇ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਪੈਨਲ ਮੀਟਿੰਗ ਦਵਾਈ ਜਾਊਗੀ।
ਹੂੰ ਹਾਂ
ਤਾਂ ਲਾਲਜੀਤ ਭੁੱਲਰ ਜੀ ਨਾਲ ਪੈਨਲ ਮੀਟਿੰਗ ਹੋਈ, ਜਿਹਦੇ 'ਚ ਉਹ ਸਿਰਫ ਔਰ ਸਿਰਫ ਆਪਣੇ ਗੁੱਸੇ ਦਾ ਉਹਨਾਂ ਨੇ ਇਜ਼ਹਾਰ ਕੀਤਾ। ਕੋਈ ਪੈਨਲ ਮੀਟਿੰਗ ਨਹੀਂ, ਸਿਰਫ ਨਾਂ ਦੀ ਪੈਨਲ ਮੀਟਿੰਗ ਦੀ ਮੀਟਿੰਗ ਸੀ।
ਹੂੰ
ਉਹਨੇ ਇਹ ਗੁੱਸੇ ਦਾ ਇਜ਼ਹਾਰ ਕੀਤਾ ਕਿ ਤੁਸੀਂ ਮੇਰੇ ਹਲਕੇ ਦੇ ਵਿੱਚ ਰੈਲੀ ਕਰਨ ਕਿਉਂ ਆਏ? ਦੇਖੋ, ਲੋਕਤੰਤਰ ਨੂੰ ਛਿੱਕੇ ਤੇ ਟੰਗ ਕੇ ਇਹ ਲੋਕ ਇਸ ਗੱਲ ਤੋਂ ਵੀ ਸਾਨੂੰ ਵਰਜਦੇ ਆ ਵੀ ਤੁਸੀਂ ਰੈਲੀਆਂ ਧਰਨੇ ਨਹੀਂ ਕਰ ਸਕਦੇ, ਜਿਹਦਾ ਜਿਉਂਦਾ ਜਾਗਦਾ ਉਦਾਹਰਨ ਤੁਸੀਂ ਸੰਗਰੂਰ 'ਚ ਦੇਖਦੇ ਹੋ, ਡਾਂਗਾਂ ਵੱਜਦੀਆਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਤਾ ਹੈ।
ਹੂੰ ਹੂੰ
ਔਰ ਇੱਕ ਤੁਹਾਨੂੰ ਮੈਂ ਹੋਰ ਜ਼ਿਕਰਯੋਗ ਗੱਲ ਇਹ ਹੈ ਵੀ ਕਿਸਾਨ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਸੀਐਮ ਦੀ ਅਸੀਂ ਮੀਟਿੰਗ ਹੋ ਸਕਿਆ ਜਲਦੀ ਦਵਾਵਾਂਗੇ। ਦੇਖੋ, ਇਹਦੇ 'ਚ ਮੀਡੀਏਟਰ ਦਾ ਰੋਲ ਉਹ ਨਿਭਾ ਰਹੀ ਹੈ, ਜਦੋਂ ਕਿ ਮਹਿਕਮੇ ਦਾ ਕੰਮ ਹੈ, ਜਦੋਂ ਕਿ ਕਿੰਨੇ ਹੋਰ ਮਤਲਬ ਸਰਕਾਰ ਦੇ ਅਧਿਕਾਰੀ ਹੁੰਦੇ ਜਿਨ੍ਹਾਂ ਦਾ ਇਹ ਕੰਮ ਹੁੰਦਾ ਹੈ, ਪਰ ਇਹ ਕੰਮ ਕਿਸਾਨ ਜਥੇਬੰਦੀਆਂ ਰੋਲ ਨਿਭਾ ਰਹੀਆਂ।
ਹੂੰ
ਉਹਨਾਂ ਨੇ ਮੀਡੀਏਟਰ ਦਾ ਕੰਮ ਕਰਦੇ ਹੋਏ ਸਾਨੂੰ ਕਿਹਾ ਵੀ ਤੁਹਾਨੂੰ ਮੀਟਿੰਗ ਦਿਵਾਉਂਦੇ ਹਾਂ, ਤੁਹਾਡੇ ਮਸਲੇ ਦਾ ਹੱਲ ਕਰਦੇ ਹਾਂ, ਤੁਸੀਂ ਰੈਲੀ ਧਰਨੇ ਤੋਂ ਇੱਕ ਵਾਰ ਹਲੇ ਪਿੱਛੇ ਰਹੋ। ਪਰ ਮੈਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਇਹਦਾ ਕੋਈ ਫਰਕ ਹੈ। ਇਹ ਵੀ ਬਿਲਕੁਲ ਉਸੇ ਤਰ੍ਹਾਂ ਆਪਣੇ ਹੰਕਾਰ 'ਚ ਹੈ, ਉਸੇ ਤਰ੍ਹਾਂ ਆਪਣੇ ਨਾ ਕੰਮ ਕਰਨ ਦੇ ਮੂਡ ਦੇ ਵਿੱਚ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਸਾਨੂੰ ਇਹ ਬਹੁਤ ਵੱਡੇ ਸੰਘਰਸ਼ ਦੀ ਜਿਹੜੀ ਰੂਪ ਰੇਖ ਰੂਪਰੇਖਾ ਹੈ ਉਹ ਉਲੀਕਣੀ ਪਵੇਗੀ।
ਜਿਹੜਾ ਇਹ ਮਹਿਕਮਾ ਲਾਲਜੀਤ ਸਿੰਘ ਭੁੱਲਰ ਕੋਲੇ ਆ, ਕਿੰਨੇ ਟਾਈਮ ਦੀ ਉਹ ਮੀਟਿੰਗ ਸੀ ਜਿਹ 'ਚ ਉਹਨਾਂ ਨੇ ਤੁਹਾਨੂੰ ਕਿਹਾ ਵੀ ਮੇਰੇ ਹਲਕੇ 'ਚ ਰੈਲੀ ਨਹੀਂ ਤੁਸੀਂ ਕਰ ਸਕਦੇ?
ਹਾਂਜੀ, ਦੇਖੋ ਜੀ, ਜੇ ਤਾਂ ਉਹ ਮੀਟਿੰਗ ਇੱਕ ਸਾਰਥਕ ਰੂਪ ਦੇ ਵਿੱਚ ਹੁੰਦੀ,
ਨਹੀਂ ਕਿ ਮਤਲਬ ਕਿੰਨਾ ਟਾਈਮ ਚੱਲੀ?
ਉਹ ਤਕਰੀਬਨ ਮੈਨੂੰ ਇਹ ਲੱਗਦਾ ਵੀ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਉਹਨਾਂ ਨੇ ਫਿਨਿਸ਼ ਕਰਤੀ।
ਕੋਈ ਤੁਸੀਂ ਜੇ ਉਸ ਮੰਗ ਪੱਤਰ ਕੋਈ ਗੱਲ ਦੱਸੀ ਵੀ ਅਸੀਂ ਪੰਜ ਸੌ ਬਿਆਸੀ ਬੰਦੇ ਆ, ਆਹ ਸਾਡੀ ਮੁਸ਼ਕਲ ਆ, ਕੋਈ ਵੀ ਗੱਲ ਨਹੀਂ ਸੁਣੀ?
ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਮੈਂ ਉਸ ਲਾਲਜੀਤ ਭੁੱਲਰ ਤੇ ਡਾਇਰੈਕਟਰ ਪਸ਼ੂ ਪਾਲਣ ਦੋਨਾਂ ਨੂੰ ਇਸ ਗੱਲ ਦੇ ਵਿੱਚ ਦੋਸ਼ੀ ਮੰਨਦਾ ਕਿ ਦੇਖੋ, ਸ਼ਾਇਦ ਮੇਰਾ ਮੰਨਣਾ ਹੈ ਵੀ ਸੀਐਮ ਸਾਹਿਬ ਨੂੰ ਇਹ ਗੱਲ ਨਾ ਪਤਾ ਹੋਵੇ ਵੀ ਕਿੰਨੇ ਮੁਲਾਜ਼ਮ ਠੇਕੇ ਤੇ ਹੈ, ਪਰ ਜੋ ਮੰਤਰੀ ਹੈ, ਜਿਨ੍ਹਾਂ ਦਾ ਇਹ ਮਹਿਕਮਾ ਹੈ, ਜੋ ਡਾਇਰੈਕਟਰ ਹੈ, ਉਹਨਾਂ ਨੂੰ ਤਾਂ ਪਤਾ ਵੀ ਕਿੰਨੇ ਠੇਕੇ ਦੇ ਮੁਲਾਜ਼ਮ ਹੈ, ਪਿਛਲੇ ਸੋਲਾਂ ਸਾਲ ਤੋਂ ਕਿਵੇਂ ਕੰਮ ਕਰ ਰਹੇ ਆ।
ਹੂੰ ਹੂੰ ਹਾਂ ਹੂੰ
ਔਰ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ ਵੀ ਜਿਹੜੇ ਸਾਡੇ ਹਸਪਤਾਲ ਹੈ ਉਹਨਾਂ 'ਚ ਹੀ ਪਾਪੂਲੇਸ਼ਨ ਜ਼ਿਆਦਾ ਹੈ। ਪੰਜ ਸੌ ਬਿਆਸੀ ਹਸਪਤਾਲ ਉਹ ਹੈ ਜਿਹੜੇ ਬਿਲਕੁਲ ਰੁਕੇ ਹੋਏ ਸੀ, ਜਿਨ੍ਹਾਂ ਦੇ ਕੰਮਕਾਜ ਰੁਕਿਆ ਹੋਇਆ ਸੀ, ਉਹ ਜ਼ਿਲ੍ਹਾ ਪ੍ਰੀਸ਼ਦਾਂ ਨੂੰ ਦਿੱਤੇ ਸੀ ਔਰ ਚਾਲੂ ਹੋਣ ਤੋਂ ਬਾਅਦ ਵਾਪਸ ਇਹਨਾਂ ਨੇ ਲੈ ਲਏ ਮਹਿਕਮੇ ਨੇ।
ਹੂੰ
ਉਹੀ ਹਸਪਤਾਲਾਂ ਦੇ ਵਿੱਚ ਅਸੀਂ ਪੰਜ ਸੌ ਬਿਆਸੀ ਫਾਰਮਾਸਿਸਟ ਹੈ ਜਿਹੜੇ ਕੰਮ ਕਰਦੇ ਹਾਂ।
ਹੂੰ ਹੋਰ ਕੋਈ ਲਾਲਜੀਤ ਸਿੰਘ ਭੁੱਲਰ ਨੂੰ ਮਿਲੇ, ਹੋਰ ਕਿਸੇ ਵੱਡੇ ਮੰਤਰੀ ਨੂੰ ਜਾਂ ਹੋਰ ਕਿਸੇ ਨੂੰ ਮਿਲੇ ਹੋ ਕਿ ਨਹੀਂ?
ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਹੈ ਇੱਕ ਫਾਈਨਾਂਸ ਮਿਨਿਸਟਰ ਆਪਣੇ ਹਰਪਾਲ ਸਿੰਘ ਚੀਮਾ ਨਾਲ ਹੋਈ।
ਹਰਪਾਲ ਸਿੰਘ ਚੀਮਾ ਨੇ।
ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਵੀ ਇੱਕ ਤੁਹਾਨੂੰ ਹੋਰ ਤਰਾਸਦੀ ਦੱਸੀਏ ਧਾਲੀਵਾਲ ਸਾਹਿਬ, ਜਿਹੜਾ ਮਤਲਬ ਸਾਨੂੰ ਮੀਟਿੰਗ ਵੈਸੇ ਨਹੀਂ ਮਿਲਦੀ।
ਹਾਂ ਹਾਂ
ਜੇ ਅਸੀਂ ਜਾ ਕੇ ਕਿਸੇ ਦੀ ਵੈਸੇ ਗੱਲ ਕਰਦੇ ਹਾਂ ਸਾਨੂੰ ਮੀਟਿੰਗ ਨਹੀਂ ਮਿਲਦੀ।
ਹਾਂ
ਮੀਟਿੰਗ ਲਈ ਸਾਨੂੰ ਰੈਲੀ, ਧਰਨਾ ਜਾਂ ਕੋਈ ਪ੍ਰਦਰਸ਼ਨ ਕਰਨਾ ਪੈਂਦਾ ਹੈ, ਜਿਹਦੇ ਤੇ ਇਹ ਘੱਟ ਤਨਖਾਹ ਵਾਲੇ ਫਾਰਮਾਸਿਸਟਾਂ ਦਾ ਬਹੁਤ ਵੱਡਾ ਖਰਚ ਆ ਜਾਂਦਾ, ਪੂਰੇ ਪੰਜਾਬ ਤੋਂ ਸਾਰਿਆਂ ਨੂੰ ਆਉਣਾ ਪੈਂਦਾ।
ਹੂੰ
ਅਸੀਂ ਰੈਲੀ ਕਰੀ ਦਿੜਬੇ, ਦਿੜਬੇ ਰੈਲੀ ਤੋਂ ਬਾਅਦ ਸਾਨੂੰ ਇੱਕ ਮੀਟਿੰਗ ਮਿਲੀ। ਮੀਟਿੰਗ ਸਿਰਫ ਇੱਕ ਕਾਗਜ਼ਾਂ 'ਚ ਮਿਲੀ।
ਹੂੰ
ਜਦੋਂ ਰੈਲੀ ਦਾ ਜੋ ਮਤਲਬ ਮੀਟਿੰਗ ਦਾ ਜੋ ਟਾਈਮ ਸੀ, ਉਸ ਟਾਈਮ ਤੇ ਸਾਨੂੰ ਕੋਈ ਉਹਨਾਂ ਨੇ ਬਹਾਨਾ ਲਾਇਆ ਅਸੀਂ ਬਾਹਰ ਗਏ ਹੋਏ ਹਾਂ ਜੀ, ਇਹ ਹੈ ਉਹ, ਦੋ ਚਾਰ ਫੋਨ ਕਾਲਸ ਤੋਂ ਬਾਅਦ ਉਹ ਗੱਲ ਵੀ ਉੱਥੇ ਹੀ ਅਟਕ ਕੇ ਰਹਿ ਗਈ।
ਮਤਲਬ ਸਿੱਧਮ ਸਿੱਧੇ ਮਿਲੇ ਨਹੀਂ, ਫੋਨਾਂ ਦੀ ਗੱਲ ਹੋਈ ਆ।
ਨਹੀਂ, ਉਦੋਂ ਮਿਲੇ ਸੀ, ਪਰ ਉਹਨਾਂ ਨੇ ਇੱਕ ਪੈਨਲ ਮੀਟਿੰਗ ਕਰਨ ਦਾ ਸਾਨੂੰ ਭਰੋਸਾ ਦਿੱਤਾ।
ਹਾਂ, ਅੱਛਾ,
ਪੈਨਲ ਮੀਟਿੰਗ ਕਰਨ ਦਾ ਜੋ ਭਰੋਸਾ ਦਿੱਤਾ ਉਹ ਮੀਟਿੰਗ ਨਹੀਂ ਹੋਈ, ਸਿਰੇ ਨਹੀਂ ਚੜੀ, ਸਿਰਫ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਉਸ ਦਿਨ ਤਾਂ ਪ੍ਰੈਸ਼ਰ ਬਣਿਆ ਹੁੰਦਾ ਹੈ ਜਿਸ ਦਿਨ ਅਸੀਂ ਰੈਲੀ ਕਰਦੇ ਹਾਂ ਜਾਂ ਧਰਨਾ ਕਰਦੇ ਹਾਂ ਜਾਂ ਕੋਈ ਪ੍ਰਦਰਸ਼ਨ ਕਰਦੇ ਹਾਂ।
ਹਾਂ ਹੂੰ ਹੂੰ ਹਾਂ
ਲੇਕਿਨ ਜਦੋਂ ਉਹ ਮੀਟਿੰਗ ਦਾ ਟਾਈਮ ਆਇਆ ਪੈਨਲ ਮੀਟਿੰਗ ਦਾ, ਤਾਂ ਉਹਨਾਂ ਨੇ ਉਸ ਚੀਜ਼ ਤੋਂ ਮੁਨਕਰ ਹੋ ਗਏ, ਉਹ ਉਹ ਕੋਈ ਗੱਲ ਸਿਰੇ ਨਹੀਂ ਲੱਗੀ।
ਹੂੰ ਹੂੰ ਫਿਰ ਇਹਦਾ ਸਿੱਟਾ ਵੀ ਇਹ ਨਿਕਲਦਾ ਵੀ ਉਦਣ ਜਿੱਦਣ ਤਾਂ ਮਜਬੂਰੀ ਹੁੰਦੀ ਆ ਉਦਣ ਤੁਹਾਡੇ ਸਾਹਮਣੇ ਆ ਜਾਂਦੇ ਆ ਲੀਡਰ ਤੇ ਫਿਰ ਨਹੀਂ ਆਉਂਦੇ।
ਇਹ ਤਾਂ ਜੀ ਮੈਂ ਤੁਹਾਨੂੰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਚਾਹੁੰਦਾ, ਕਿਉਂਕਿ ਅਸੀਂ ਮੁਲਾਜ਼ਮ ਜਥੇਬੰਦੀਆਂ ਨੇ ਬੜੇ ਜੋਸ਼ ਖਰੋਸ਼ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਤੇ ਪਵਾਈਆਂ, ਤੇ ਸਾਨੂੰ ਹੀ ਅੱਜ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਇਹਨਾਂ ਨੇ ਤਾਂ ਅਕਾਲੀਆਂ ਤੇ ਕਾਂਗਰਸੀਆਂ ਉਹਨਾਂ ਨੇ ਵੀ ਘੱਟ ਨਹੀਂ ਸੀ ਕੀਤੀ ਸਾਡੇ ਨਾਲ, ਪਰ ਇਹਨਾਂ ਨੇ ਤਾਂ ਉਸ ਤੋਂ ਵੀ ਜ਼ਿਆਦਾ।
ਹੂੰ ਹੂੰ
ਜਦੋਂ ਜੇ ਆਪਾਂ ਨੂੰ ਕਿਸੇ ਤੇ ਵਿਸ਼ਵਾਸ ਹੁੰਦਾ ਨਾ, ਤਾਂ ਜਦੋਂ ਉਹ ਆਪਣੇ ਨਾਲ ਦਗਾ ਕਮਾਉਂਦਾ, ਧੋਖਾ ਕਰਦਾ, ਤਾਂ ਦੁੱਖ ਬਹੁਤ ਜ਼ਿਆਦਾ ਹੁੰਦਾ।
ਹੂੰ
ਸੋ ਆਮ ਆਦਮੀ ਪਾਰਟੀ ਨੇ ਤਾਂ ਉਹਨਾਂ ਨਾਲੋਂ ਵੀ ਇੱਕ ਇੱਕ ਕਦਮ ਵੱਧ ਕੇ ਸਾਡੇ ਨਾਲ ਧੱਕਾ ਕੀਤਾ, ਸਾਡਾ ਸ਼ੋਸ਼ਣ ਕੀਤਾ। ਸਾਡੇ ਨਾਲ ਜੋ ਵਾਅਦੇ ਕੀਤੇ ਸੀ ਚੋਣਾਂ ਤੋਂ ਪਹਿਲਾਂ, ਜੋ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਉਹ ਪੂਰਾ ਨਹੀਂ ਕੀਤਾ, ਬਲਕਿ ਚੋਣਾਂ ਤੋਂ ਬਾਅਦ ਵੀ ਇਹ ਵਾਅਦੇ ਤੇ ਵਾਅਦਾ ਕਰਦੇ ਆ ਰਹੇ ਹੈ।
ਗੁਰਪ੍ਰੀਤ ਜੀ, ਇੱਕ ਗੱਲ ਇਹ ਵੀ ਸਮਝਣੀ ਪਊਗੀ ਵੀ ਹਜੇ ਛੇ ਮਹੀਨੇ ਹੋਏ ਆ ਸਰਕਾਰ ਨੂੰ, ਇਹ ਇਹਨਾਂ ਦੇ ਲੋਕ ਵੀ ਕਹਿ ਰਹੇ ਆ, ਇਹਨਾਂ ਦੇ ਲੀਡਰ ਵੀ ਕਹਿ ਰਹੇ ਆ, ਗਰਾਊਂਡ ਲੈਵਲ ਤੋਂ ਉੱਪਰ ਤੱਕ ਦੇ ਲੀਡਰ ਕਹਿ ਰਹੇ ਵੀ ਸਾਨੂੰ ਸਮਾਂ ਦਿਓ, ਸਾਰਿਆਂ ਦੇ ਅਸੀਂ ਪੰਜ ਸਾਲਾਂ ਦੇ ਵਿੱਚ ਪੰਜਾਬ ਨੂੰ ਵਧੀਆ ਬਣਾ ਦਾਂਗੇ, ਸੋਨੇ ਦੀ ਚਿੜੀ ਬਣਾ ਦਾਂਗੇ। ਮੁੱਖ ਮੰਤਰੀ ਦੇ ਹਰ ਦਿਨ ਜਾਂ ਹਰ ਮਹੀਨੇ ਬਿਆਨ ਆਉਂਦੇ ਨੇ ਵੀ ਇੰਨੀ ਕਾਹਲੀ ਕੀ ਪੈ ਗਈ? ਤੁਸੀਂ ਕਹੀ ਜਾਂਦੇ ਹੋ ਵੀ ਅਕਾਲੀ ਤੇ ਕਾਂਗਰਸੀਆਂ ਨਾਲੋਂ ਵੀ ਮਾੜੇ, ਛੇ ਮਹੀਨੇ 'ਚ ਹੀ ਤੁਸੀਂ ਨਿਚੋੜ ਕੱਢਤਾ।
ਇੱਕ ਤਾਂ ਕਾਰਨ ਇਹਦਾ ਇਹ ਹੈ ਧਾਲੀਵਾਲ ਸਾਹਿਬ ਵੀ ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ, ਇਹਨਾਂ ਨੂੰ ਪਹਿਲਾਂ ਵੀ ਤਾਂ ਪਤਾ ਸੀ ਵੀ ਹਾਂ ਸਾਨੂੰ ਸਮਾਂ ਚਾਹੀਦਾ, ਪਹਿਲਾਂ ਹੀ ਇਹਨਾਂ ਨੇ ਉਸ ਤਰ੍ਹਾਂ ਦੇ ਵਾਅਦੇ ਕਰਨੇ ਸੀ।
ਹੂੰ ਹੂੰ
ਇੱਕ ਗੱਲ। ਦੂਜੀ ਗੱਲ, ਜਦੋਂ ਤੁਸੀਂ ਅਸੀਂ ਸਮਾਂ ਮੰਗਦੇ ਹਾਂ, ਸਾਡੇ ਤਾਂ ਕਿੰਨੇ ਹੀ ਬੰਦੇ ਹਰ ਰੋਜ਼ ਓਵਰੇਜ ਹੋ ਰਹੇ ਹੈ, ਕਿੰਨੇ ਹਰ ਹਰ ਰੋਜ਼ ਉਹ ਬੰਦੇ ਆ ਜਿਹੜੇ ਮਤਲਬ ਆਪਦੀ ਉਮਰ ਹੈ ਜਿਹੜੀ ਉਹ ਲੰਘਾ ਰਹੇ ਹੈ।
ਹਾਂ ਹੂੰ
ਸਾਡੇ ਬੱਚੇ ਵੱਡੇ ਹੋ ਗਏ, ਜਿਹੜੇ ਜਦੋਂ ਅਸੀਂ ਭਰਤੀ ਹੋਏ ਸੀ ਜਿਹਦੇ ਉਦੋਂ ਸਾਡੇ ਬੱਚੇ ਜਿਹੜੇ ਛੋਟੇ ਛੋਟੇ ਨਰਸਰੀ ਕੇਜੀ ਦੇ ਵਿੱਚ ਸੀ, ਅੱਜ ਉਹ ਡਿਗਰੀਆਂ ਡਿਪਲੋਮੇ ਕਰਨ ਵਾਲੇ ਹੋ ਗਏ। ਤਾਂ ਸਾਨੂੰ ਤਨਖਾਹ ਦੀ ਸਾਨੂੰ ਅੱਜ ਲੋੜ ਹੈ, ਰੈਗੂਲਰ ਹੋਣ ਦੀ ਸਾਨੂੰ ਅੱਜ ਲੋੜ ਹੈ। ਅਸੀਂ ਇਹਨਾਂ ਦੀਆਂ ਹੁਣ ਵੋਟਾਂ ਥੋੜ੍ਹੀ ਦੇਖਦੇ ਰਿਹਾ ਕਰਾਂਗੇ। ਪਹਿਲਾਂ ਅਸੀਂ ਕਾਂਗਰਸ ਦੀਆਂ ਵੋਟਾਂ ਨੂੰ ਵੇਟ ਕਰਦੇ ਰਹੇ, ਫਿਰ ਅਸੀਂ ਅਕਾਲੀ ਦਲ ਦੀਆਂ ਵੋਟਾਂ ਨੂੰ ਹਰ ਵਾਰ ਉਹ ਵੀ ਸਾਨੂੰ ਯੂਜ਼ ਕਰਦੇ ਰਹੇ, ਇੱਕ ਰਬੜ ਦੀ ਖੁੱਦੋ ਦੀ ਤਰ੍ਹਾਂ ਵੋਟਾਂ ਵੇਲੇ ਯੂਜ਼ ਕਰਕੇ ਉਸ ਤੋਂ ਬਾਅਦ ਫਿਰ ਸਾਨੂੰ ਪੰਜ ਸਾਲ ਕੋਈ ਨਹੀਂ ਪੁੱਛਦਾ।
ਹੂੰ
ਇਹ ਹਰ ਵਾਰ ਨਹੀਂ ਨਾ ਹੋ ਸਕਦਾ, ਕਿਉਂਕਿ ਇੱਕ ਤੁਹਾਨੂੰ ਦੱਸੀਏ, ਸਾਡਾ ਜਿਹੜਾ ਗੋਲਡਨ ਪੀਰੀਅਡ ਸੀ, ਜਦੋਂ ਬੰਦੇ ਨੇ ਕਿੱਤਾ ਮੁਖੀ ਬਣਨਾ ਹੁੰਦਾ ਕਿਸੇ ਕੰਮ ਦੇ ਵਿੱਚ, ਉਹ ਅਸੀਂ ਸੋਲਾਂ ਸਾਲ ਮਹਿਕਮੇ ਨੂੰ ਦੇ ਚੁੱਕੇ ਹਾਂ।
ਹੂੰ
ਅੱਜ ਸਾਨੂੰ, ਮੈਂ ਸਰਕਾਰ ਨੂੰ, ਸੀਐਮ ਸਾਹਿਬ ਤੋਂ, ਮੰਤਰੀ ਸਾਹਿਬ ਤੋਂ, ਫਾਈਨਾਂਸ ਮਿਨਿਸਟਰ ਤੋਂ ਤੁਹਾਡੇ ਜਰੀਏ ਇਹ ਗੱਲ ਪੁੱਛਣੀ ਚਾਹੁੰਦਾ ਵੀ ਸਾਡੇ ਸੋਲਾਂ ਸਾਲ ਕਿੱਥੋਂ ਲਿਆ ਕੇ ਦਿਓਗੇ? ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਜੋ ਗੁਜ਼ਰ ਗਿਆ ਸੋ ਗੁਜ਼ਰ ਗਿਆ, ਲੇਕਿਨ ਆਉਂਦੇ ਸਾਰ ਅਸੀਂ ਹਰਾ ਪੈਨ ਸਾਡਾ ਜਿਹੜਾ ਉਹ ਤੁਹਾਡੇ ਹੱਕ ਵਿੱਚ ਚੱਲੇਗਾ, ਤਾਂ ਕਿੱਥੇ ਹੈ ਉਹ, ਕਿੱਥੇ ਹੈ ਉਹ ਵਾਅਦੇ ਤੁਹਾਡੇ? ਮੈਂ ਇਹੀ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਵਾਰ-ਵਾਰ ਵੀ ਅਸੀਂ ਇਸ ਆਸ ਦੇ ਉੱਤੇ ਤੁਹਾਨੂੰ ਚੁਣਿਆ, ਤੁਹਾਡੀਆਂ ਜਿਹੜੀਆਂ ਸਰਕਾਰਾਂ ਸੀ, ਤੁਹਾਡੇ ਜਿਹੜੇ ਮੰਤਰੀ ਸੀ, ਉਹਨਾਂ ਤੋਂ ਵੱਡੀਆਂ ਵੱਡੀਆਂ ਆਸਾਂ ਸੀ ਸਾਨੂੰ, ਲੇਕਿਨ ਉਹ ਆਸਾਂ ਸਾਡੀਆਂ ਬਿਲਕੁਲ ਮੈਨੂੰ ਨਹੀਂ ਲੱਗਦਾ ਵੀ ਇਹ ਪੂਰੀਆਂ ਹੋਣਗੀਆਂ। ਆਪ ਜੀ ਦੇ ਜ਼ਰੀਏ ਮੈਂ ਫਿਰ ਵੀ ਵਾਰ-ਵਾਰ ਬੇਨਤੀ ਕਰਦਾ, ਪਰ ਇਹ ਨਾਲ ਚੇਤਾਵਨੀ ਵੀ ਦਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰਾ ਬੜੇ ਵੱਡੇ ਪੱਧਰ ਤੇ ਅਸੀਂ ਸੰਘਰਸ਼ ਉਲੀਕਾਂਗੇ। ਸਾਰੇ ਪੰਜਾਬ ਨੂੰ ਇਹਦਾ ਪਤਾ ਲੱਗੂਗਾ ਕਿ ਭਗਵੰਤ ਮਾਨ ਸਰਕਾਰ ਵੀ ਉਹਨਾਂ ਵਰਗੀ ਹੀ ਹੈ, ਕੋਈ ਬਹੁਤਾ ਫਰਕ ਨਹੀਂ ਹੈ।
ਜਾਂਦੇ ਜਾਂਦੇ ਇੱਕ ਲਾਸਟ ਸਵਾਲ ਆ ਤੁਹਾਡਾ। ਚਲੋ ਅੱਜ ਦਾ ਮੁੱਦਾ ਆਪਣਾ ਹੋਰ ਸੀ, ਜਿਹੜੀ ਲੰਪੀ ਸਕਿਨ ਦੀ ਉਹ ਬਿਮਾਰੀ ਆਈ ਸੀ, ਹੁਣ ਕਿਵੇਂ ਆ ਪਿੰਡਾਂ ਦੇ ਵਿੱਚ?
ਲੰਪੀ ਸਕਿਨ ਦੀ ਬਿਮਾਰੀ ਹੁਣ ਕੰਟਰੋਲ ਹੈ।
ਹਾਂ
ਲੰਪੀ ਸਕਿਨ ਦੀ ਬਿਮਾਰੀ ਜਦੋਂ ਪੀਕ ਲੈਵਲ ਤੇ ਸੀ ਤਾਂ ਬੜੇ ਦੁੱਖ ਦੀ ਗੱਲ ਹੈ ਵੀ ਕੋਈ ਮਹਿਕਮਾ, ਸਾਡਾ ਉਸ ਟਾਈਮ ਬਾਈਕਾਟ ਚੱਲ ਰਿਹਾ ਸੀ, ਕੋਈ ਮਹਿਕਮੇ ਦਾ ਆਲਾ ਅਫਸਰ, ਕੋਈ ਮੰਤਰੀ, ਕੋਈ ਸਰਕਾਰ ਦਾ ਨੁਮਾਇੰਦਾ ਸਾਡੇ ਕੋਲ ਆ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਹਾਡਾ ਬਾਈਕਾਟ ਕਿਉਂ ਹੈ, ਤੁਸੀਂ ਕਿਸਾਨਾਂ ਦੇ ਹੱਕ 'ਚ ਖੜੋ।
ਜੀ ਹੂੰ ਹੂੰ ਅੱਛਾ।
ਕਿਸਾਨ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜਗਜੀਤ ਸਿੰਘ ਡੱਲੇਵਾਲ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਹੂੰ
ਉਹਨਾਂ ਨੇ ਸਾਡੇ ਨਾਲ ਸੰਪਰਕ ਸਾਧ ਕੇ ਸਾਨੂੰ ਕਿਹਾ ਵੀ ਤੁਸੀਂ ਲੰਪੀ ਸਕਿਨ ਬਿਮਾਰੀ ਦੇ ਵਿੱਚ ਕਿਸਾਨਾਂ ਦੇ ਨਾਲ ਖੜੋ, ਤੇ ਅਸੀਂ ਅਗਲੇ ਹੀ ਦਿਨ ਮੀਟਿੰਗ ਕਰਕੇ ਸਾਡੀ ਯੂਨੀਅਨ ਦੀ ਤੇ ਅਸੀਂ ਲੰਪੀ ਸਕਿਨ ਬਿਮਾਰੀ ਦੇ ਵਿੱਚ ਜਿਹੜਾ ਉਹਦੀ ਵੈਕਸੀਨ ਦਾ ਬਾਈਕਾਟ ਉਹ ਵਾਪਸ ਲਿਆ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਅਸੀਂ ਆਏ।
ਹੂੰ ਹਾਂ
ਦੇਖੋ, ਇਹ ਫਰਜ਼ ਸਰਕਾਰ ਦਾ ਬਣਦਾ ਸੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਨਿਭਾਇਆ।
ਪਰ ਸਰਕਾਰ ਤਾਂ ਕਹਿ ਰਹੀ ਸੀ ਵੀ ਅਸੀਂ ਤਾਂ ਬਾਹਰੋਂ ਦਵਾਈ ਮੰਗਾ ਰਹੇ ਹਾਂ, ਪਤਾ ਨਹੀਂ ਕਿੱਥੋਂ ਕਿੱਥੋਂ ਦਵਾਈ ਆ ਰਹੀ ਹੈ, ਸਾਡਾ ਬਹੁਤ ਕੰਟਰੋਲ ਆ, ਸਾਡੀ ਨਿਗਾਹ ਬਣਾਈ ਹੋਈ ਆ ਪੂਰੀ ਮਾਮਲੇ ਦੇ ਉੱਤੇ।
ਬਿਲਕੁਲ ਨਹੀਂ ਜੀ, ਮੈਂ ਤੁਹਾਨੂੰ ਅੱਜ ਵੀ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਵੀ ਜਿਹੜੀ ਵੈਕਸੀਨ ਹੈ ਉਹ ਸਿਰਫ ਔਰ ਸਿਰਫ ਦਸ ਪਰਸੈਂਟ ਪਸ਼ੂਆਂ ਦੀ ਹੋਈ ਹੈ।
ਹਾਂ ਹੂੰ
ਦਸ ਪਰਸੈਂਟ ਪਸ਼ੂਆਂ ਦੇ ਵੈਕਸੀਨ ਹੋਈ ਹੈ। ਤੇ ਜਿਹੜੀ ਮੈਡੀਸਨ ਦੀ ਤੁਸੀਂ ਗੱਲ ਕਰੋ, ਜੇ ਉਹਦਾ ਆਪਾਂ ਜੋੜ ਤੋੜ ਲਾਈਏ ਤਾਂ ਉਹ ਇੱਕ ਪਿੰਡ ਮਗਰ ਤਕਰੀਬਨ ਛੇ ਜਾਂ ਸੱਤ ਸੌ ਰੁਪਏ ਦੀ ਆਈ ਹੈ।
ਹੂੰ
ਛੇ ਸੱਤ ਸੌ ਰੁਪਏ ਦੀ ਮੈਡੀਸਨ ਨਾਲ ਤੁਸੀਂ ਇੱਕ ਹਸਪੀਟਲ ਮਗਰ, ਇੱਕ ਸੰਸਥਾ ਮਗਰ ਛੇ ਸੱਤ ਸੌ ਰੁਪਏ ਦੀ ਆਈ ਹੈ, ਜਿਹਦੇ ਅੰਡਰ ਤਿੰਨ ਪਿੰਡ ਹੈ।
ਹੂੰ ਹੂੰ
ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਡੰਗਰ ਦੇ ਇੱਕ ਵਾਰ 'ਚ ਛੇ ਸੱਤ ਸੌ ਦੀ ਮੈਡੀਸਨ ਤਾਂ ਲੱਗ ਜਾਂਦੀ ਹੈ, ਤੇ ਇਹ ਮਤਲਬ ਛੇ ਸੱਤ ਸੌ ਰੁਪਏ ਦੀ ਮੈਡੀਸਨ ਇੱਕ ਸੰਸਥਾ ਨੂੰ ਦੇ ਕੇ ਆਪਦੀ ਹਿੱਕ ਥਾਪੜਦੇ ਆ, ਆਪਦੀ ਪਿੱਠ ਥਾਪੜਦੇ ਆ ਵੀ ਅਸੀਂ ਮਹਿਕਮੇ ਲਈ ਲਿੰਪੀ ਸਕਿਨ ਦੀ ਬਿਮਾਰੀ ਦੇ ਵਿੱਚ ਬਹੁਤ ਕੁਝ ਕਰਤਾ।
ਮਤਲਬ ਉੱਥੇ ਵੀ ਗੋਲਮਾਲ ਆ
ਸਭ ਕਿਤੇ ਗੋਲਮਾਲ ਹੈ ਜੀ। ਤੁਹਾਨੂੰ ਮੈਂ ਦੱਸਿਆ ਵੀ ਪਰਦੇ ਦੇ ਪਿੱਛੇ ਕੁਝ ਹੋਰ ਹੈ, ਪਰਦੇ ਦੇ ਸਾਹਮਣੇ ਕੁਝ ਹੋਰ ਹੈ। ਇਹ ਸਾਨੂੰ ਮੂੰਹ ਤਾਂ ਖੁੱਲ੍ਹਣੇ ਪਏ, ਇਹ ਗੱਲਾਂ ਤੁਹਾਡੇ ਨਾਲ ਤਾਂ ਸ਼ੇਅਰ ਕਰਨੀਆਂ ਪਈਆਂ, ਕਿਉਂਕਿ ਹੁਣ ਸਾਨੂੰ ਪਤਾ ਹੈ ਸਾਨੂੰ ਬਾਹਰ ਦਾ ਰਸਤਾ ਦਿਖਾਉਣ ਲਈ ਤਿਆਰ ਹੈ ਮਹਿਕਮਾ, ਤੇ ਸਾਨੂੰ ਕੋਈ ਗੁਰੇਜ਼ ਨਹੀਂ, ਸਾਡੇ ਕੋਲੇ ਗਵਾਉਣ ਲਈ ਕੁਝ ਹੈ ਹੀ ਨਹੀਂ ਧਾਲੀਵਾਲ ਸਾਹਿਬ, ਵੀ ਅਸੀਂ ਆਹ ਚੀਜ਼ ਤੋਂ ਸਾਨੂੰ ਡਰ ਹੋਊਗਾ ਵੀ ਸਾਡਾ ਕਿਤੇ ਆਹ ਨਾ ਗਵਾਚ ਜੇ ਜਾਂ ਸਾਡਾ ਆਹ ਨਾ ਘਟ ਜੇ।
ਜੀ। ਹੂੰ ਹੂੰ
ਸਾਡੇ ਕੋਲ ਗਵਾਉਣ ਲਈ ਕੁਝ ਬਚਿਆ ਹੀ ਨਹੀਂ। ਸਾਡੀ ਜ਼ਿੰਦਗੀ ਦੇ ਸੋਲਾਂ ਸਾਲ ਦਾ ਜਿਹੜਾ ਗੋਲਡਨ ਪੀਰੀਅਡ ਅਸੀਂ ਉਹ ਗਵਾ ਚੁੱਕੇ ਹਾਂ। ਇਸ ਤੋਂ ਵੱਧ ਹੋਰ ਅਸੀਂ ਕੁਝ ਗਵਾਉਣਾ ਨਹੀਂ ਚਾਹੁੰਦੇ। ਜਾਂ ਤਾਂ ਸਰਕਾਰ ਸਾਡਾ ਹੱਲ ਕਰੇ, ਤੇ ਨਹੀਂ ਸਾਨੂੰ ਜੇ ਬਾਹਰ ਦਿਖਾਊਗੀ, ਬਾਹਰ ਦਾ ਰਸਤਾ ਦਿਖਾਊਗੀ, ਤਾਂ ਅਸੀਂ ਐਡੇ ਛੋਟੇ ਪੱਧਰ ਤੇ ਅਸੀਂ ਪ੍ਰੋਗਰਾਮ ਨਹੀਂ ਕਰਨਾ, ਬਹੁਤ ਵੱਡੇ ਪੱਧਰ ਤੇ ਅਸੀਂ ਸੰਘਰਸ਼ ਉਲੀਕ ਕੇ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਤੋਂ ਤੰਗ ਹੈ, ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਕੇ ਬਹੁਤ ਵੱਡਾ ਸੰਘਰਸ਼ ਆਉਣ ਵਾਲੇ ਦਿਨਾਂ 'ਚ ਉਲੀਕਾਂਗੇ।
ਲਾਸਟ ਸਵਾਲ ਜਾਂਦੇ ਜਾਂਦੇ, ਜਿਵੇਂ ਤੁਸੀਂ ਇੱਕ ਜਥੇਬੰਦੀ ਦਾ ਨਾਮ ਲੈਤਾ ਸਿੱਧੂਪੁਰ ਦਾ, ਜਿਹੜੀਆਂ ਪੰਜਾਬ ਦੇ ਵਿੱਚ ਬਾਕੀ ਬੱਤੀ, ਤੇਤੀ, ਚੌਂਤੀ ਜਥੇਬੰਦੀਆਂ ਕਿਸਾਨਾਂ ਦੇ ਨਾਲ ਸੋਡੇ ਵਾਲੇ ਕਿੱਤੇ ਦਾ ਜਮਾਂ ਸਿੱਧਾ ਸੰਬੰਧ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰੀ ਜਾਂ ਉਹ ਤੁਹਾਡੇ ਨਾਲ ਰਾਬਤੇ 'ਚ ਹੈਗੇ ਆ ਵੀ?
ਜੀ ਜੀ ਜੀ
ਕਿਉਂਕਿ ਉਹਨਾਂ ਜੇ ਉਹ ਤੁਹਾਡੀ ਆਵਾਜ਼ ਉਠਾਉਣਗੇ, ਜੇ ਇੱਕ ਵੱਡੇ ਰੂਪ ਦੇ ਵਿੱਚ ਆਵਾਜ਼ ਉੱਠੂ ਤਾਂ ਉਹਨਾਂ ਦਾ ਵੀ ਫਾਇਦਾ, ਕਿਉਂਕਿ ਕਿਸਾਨਾਂ ਦੇ ਨਾਲ ਤਾਂ ਮੁੱਦਾ ਸਿੱਧਾ ਜੁੜਿਆ ਵਾ।
ਤੁਹਾਡੀ ਗੱਲ ਸਹੀ ਹੈ, ਪਰ ਸੁਭਾਵਿਕ ਹੈ ਜਦੋਂ ਇਹ ਬਿਮਾਰੀ ਬਾਰੇ ਜਾਂ ਸਾਡੇ ਬਾਈਕਾਟ ਬਾਰੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਤਾਂ ਅਸੀਂ ਬਾਈਕਾਟ ਖੋਲ੍ਹਿਆ, ਤਾਂ ਉਦੋਂ ਤੋਂ ਅਸੀਂ ਉਹਨਾਂ ਦੇ ਤਾਂ ਟੱਚ 'ਚ ਹਾਂ, ਲੇਕਿਨ ਹਲੇ ਤੱਕ ਹੋਰ ਕਿਸੇ ਜਥੇਬੰਦੀ ਦਾ
ਹੂੰ ਤੁਸੀਂ ਦੂਜਾ ਜਿਹੜੀਆਂ ਦੂਜੀਆਂ ਜਥੇਬੰਦੀਆਂ ਤੁਸੀਂ ਦੱਸ ਰਹੇ ਹੋ ਉਹਨਾਂ ਨੂੰ?
ਦੂਜੀਆਂ ਜਥੇਬੰਦੀਆਂ ਨੇ ਸਾਡੇ ਤੱਕ ਹਾਲੇ ਤੱਕ ਕੋਈ ਪਹੁੰਚ ਨਹੀਂ ਕੀਤੀ।
ਹਾਂ ਹਾਂ
ਜੇਕਰ ਕਰਨਗੇ ਤਾਂ ਅਸੀਂ ਕੋਈ ਗੱਲ ਨਹੀਂ, ਸਾਰਿਆਂ ਦਾ welcome ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹੂੰ
ਔਰ ਸਾ ਪਸ਼ੂ ਪਾਲਕਾਂ ਦੇ ਨਾਲ ਅੱਜ ਵੀ ਅਸੀਂ ਪਹਿਲਾਂ ਦੀ ਤਰ੍ਹਾਂ ਡਟ ਕੇ ਖੜ੍ਹੇ ਹਾਂ। ਜੇਕਰ ਲੰਪੀ ਸਕਿਨ ਦੀ ਬਿਮਾਰੀ ਕਾਫੀ ਕੰਟਰੋਲ ਹੈ, ਲੇਕਿਨ ਜੇਕਰ ਨਹੀਂ ਹੁੰਦੀ ਤਾਂ ਲੰਪੀ ਸਕਿਨ ਦੇ ਲਈ ਲੋਕਾਂ ਨਾਲ ਅਸੀਂ ਦਿਨ ਰਾਤ ਅੱਜ ਵੀ, ਔਰ ਮੈਂ ਸਾਰੇ ਫਾਰਮਾਸਿਸਟਾਂ ਨੂੰ, ਸਾਰੇ ਮਤਲਬ ਪੰਜਾਬ ਦੇ ਫਾਰਮਾਸਿਸਟਾਂ ਨੂੰ ਵੀ ਬੇਨਤੀ ਵੀ ਕਰਦਾ ਵੀ ਦਿਨ ਰਾਤ ਅਸੀਂ ਜਿਉਂ ਦੀ ਤਿਉਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਪਸ਼ੂ ਪਾਲਕਾਂ ਦੇ ਨਾਲ।
ਜੀ ਗੁਰਪ੍ਰੀਤ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ ਤੇ ਉਮੀਦ ਕਰਦੇ ਹਾਂ ਤੁਹਾਡਾ ਮਸਲਾ ਜਲਦੀ ਹੱਲ ਹੋਊ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਇਹ ਇੱਕ ਅਲੱਗ ਵਿਸ਼ਾ ਸੀਗਾ, ਇੱਕ ਮੁੱਦਾ ਗਾ, ਬੜਾ ਗੰਭੀਰ ਮੁੱਦਾ, ਖਾਸ ਕਰਕੇ ਸਾਰਿਆਂ ਦੇ ਖਾਣ ਪੀਣ ਦੇ ਨਾਲ, ਤੇ ਕਿਸਾਨਾਂ ਦੇ ਨਾਲ ਬਿਲਕੁਲ ਸਿੱਧਾ ਸੰਬੰਧ ਹੈ ਇਸ ਮੁੱਦੇ ਦਾ। ਜੋ ਬਾਈ ਜੀ ਨੇ ਹੱਡਬੀਤੀ ਦੱਸੀ ਆ ਪਿਛਲੇ ਸੋਲਾਂ ਸਾਲਾਂ ਦੀ, ਕੀ ਕੁਛ ਪਹਿਲਾਂ ਅਕਾਲੀਆਂ ਨੇ ਕੀਤਾ, ਕਾਂਗਰਸ ਨੇ ਕੀਤਾ ਤੇ ਹੁਣ ਵਾਲੀ ਸਰਕਾਰ ਕੀ ਕੁਛ ਕਰ ਰਹੀ ਆ, ਇਹ ਤੁਸੀਂ ਸੁਣ ਲਓ। ਤੇ ਇਹਨਾਂ ਦੀ ਆਵਾਜ਼ ਜ਼ਰੂਰ ਜਥੇਬੰਦੀਆਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਚੱਕਣੀ ਚਾਹੀਦੀ ਹੈ, ਕਿਉਂਕਿ ਦੁੱਧ ਹਰ ਇੱਕ ਦੇ ਘਰੇ ਜਾਂਦਾ ਗਾ। ਤੇ ਆਪਾਂ ਕੀ ਕੁਛ ਦੇ ਰਹੀ ਆ ਸਰਕਾਰ ਇਹਨਾਂ ਲੋਕਾਂ ਨੂੰ ਤੇ ਕੀ ਕੁਛ ਆਪਾਂ ਪ੍ਰਾਪਤ ਕਰ ਰਹੇ ਆ, ਕਿਵੇਂ ਸਾਰੀਆਂ ਚੀਜ਼ਾਂ ਗੋਲਮਾਲ ਹੁੰਦੀਆਂ ਗੀਆਂ। ਉਮੀਦ ਕਰਦੇ ਇਹਨਾਂ ਦਾ ਜਿਹੜਾ ਮਸਲਾ ਹੈਗਾ ਉਹ ਜਲਦੀ ਹੱਲ ਹੋਊਗਾ। ਅੱਗੇ ਫਿਰ ਹਾਜ਼ਰ ਹੋਵਾਂਗੇ ਕੋਈ ਹੋਰ ਮੁੱਦਾ ਲੈ ਕੇ, ਕੋਈ ਨਵੀਂ ਮੁਲਾਕਾਤ ਲੈ ਕੇ। ਹੁਣ ਆਪਣੇ ਦੋਸਤ ਰਤਨਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।